ਨੂੰ ਬੰਦ ਕਰ ਦਿੱਤਾ ਜਾਵੇ, ਨਹੀਂ ਤਾਂ ਚੌਵੀ ਘੰਟੇ ਦਾ ਪੱਕਾ ਧਰਨਾ ਤੇ ਸਾਡੇ ਰੋਸ ਦਾ ਸਾਹਮਣਾ ਕਰਨ ਲਈ ਤਿਆਰ ਰਹਿਣ। ਅੱਜ ਅਸੀਂ ਕੁਝ ਗਿਣਤੀ ਦੇ ਵਿੱਚ ਇੱਥੇ ਤੁਹਾਨੂੰ ਬੇਨਤੀ ਕਰਨ ਆਏ ਹਾਂ, ਸੋ ਸਾਡੀ ਬੇਨਤੀ ਸਵੀਕਾਰ ਕਰੋ, ਲੋਕਾਂ ਨੂੰ ਵੀ ਬੇਨਤੀ।
ਮੌਕੇ ਦੀਆਂ ਸਰਕਾਰਾਂ ਨੇ ਜਿਹੜੀਆਂ, ਇਹ ਸਰਕਾਰਾਂ ਨਾ ਕਿਸਾਨ ਨੂੰ ਬਿਲਕੁਲ ਸਮਝ ਨਹੀਂ ਰਹੀਆਂ, ਪਰ ਇਹ ਸਾਨੂੰ ਪੂਰਾ ਸਾਲ ਹੋ ਗਿਆ ਹੋ ਗਿਆ ਪੂਰਾ ਹੋਣਾ ਜਾ ਰਿਹਾ ਸੀ।
ਬਾਲੀਵੁੱਡ ਫਿਲਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਅਕਸ਼ੈ ਕੁਮਾਰ ਦੀ ਫਿਲਮ ਬੰਦ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਦੀ ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਦੀ ਬੀਜੇਪੀ ਸਰਕਾਰ ਮੁਰਦਾਬਾਦ।
ਚੱਲ ਬਸ, ਕੋਈ ਨਹੀਂ।
ਹਾਂਜੀ, ਅੱਜ ਜਿਹੜਾ ਵਿਰੋਧ ਕਰ ਰਹੇ, ਕਿਸ ਕਿਸ ਚੀਜ਼ ਦਾ ਵਿਰੋਧ ਕਰ ਰਹੇ ਤੁਸੀਂ?
ਅੱਜ ਅਸੀਂ ਅਕਸ਼ੇ ਕੁਮਾਰ, ਦੇਸ਼ ਦੇ ਗੱਦਾਰ, ਪੰਜਾਬ ਦੇ ਗੱਦਾਰ ਐਕਟਰ ਅ, ਦੀ ਫਿਲਮ ਲੱਗੀ ਸੀ ਸੂਰਯਵੰਸ਼ਮ, ਉਹਦੀ ਫਿਲਮ ਨੂੰ ਬੰਦ ਕਰਾਉਣ ਲਈ ਇੱਥੇ ਪਹੁੰਚੇ ਹਾਂ, ਕਿਉਂਕਿ ਅਸੀਂ ਪਹਿਲੇ ਦਿਨ ਤੋਂ ਜਦੋਂ ਰਿਆਨਾ ਦੇ ਟਵੀਟ ਤੋਂ ਬਾਅਦ ਇਹ ਕੁਝ ਬਾਲੀਵੁੱਡ ਸਟਾਰ ਸਾਡੇ ਖਿਲਾਫ ਬੋਲੇ ਸੀ, ਕਿਸਾਨ ਅੰਦੋਲਨ ਦੇ ਖਿਲਾਫ ਬੋਲੇ ਸੀ, ਉਦੋਂ ਹੀ ਅਸੀਂ ਇਹਨਾਂ ਨੂੰ ਨੋਟਿਸ ਲੈਂਦੇ ਹੋਏ ਉਦੋਂ ਇਹਨਾਂ ਦੀਆਂ ਫਿਲਮਾਂ ਦੀ ਸ਼ੂਟਿੰਗਾਂ ਬੰਦ ਕਰ ਦਿੱਤੀਆਂ ਸੀ ਤੇ ਉਦੋਂ ਹੀ ਅਸੀਂ ਇਹ ਕਹਿ ਦਿੱਤਾ ਸੀ ਵੀ ਕੋਈ ਵੀ ਥੀਏਟਰ ਆਪਣੇ ਨੁਕਸਾਨ ਦਾ ਆਪ ਜ਼ਿੰਮੇਵਾਰ ਹੋਏਗਾ। ਇਹਨਾਂ ਫੈਕ- ਅ, ਫ- ਅ, ਦੀ ਐਕਟ ਐਕਟਰਾਂ ਦੀ ਫਿਲਮ ਅਕਸ਼ੇ ਕੁਮਾਰ, ਅਜੇ ਦੇਵਗਨ, ਸੁਨੀਲ ਸ਼ੈਟੀ, ਸਨੀ ਦਿਓਲ, ਬੌਬੀ ਦਿਓਲ, ਇਹਨਾਂ ਦੀ ਕੋਈ ਵੀ ਫਿਲਮ ਕਿਸੇ ਵੀ ਥੀਏਟਰ ਦੇ ਵਿੱਚ ਲੱਗਣ ਨਹੀਂ ਦਿੱਤੀ ਜਾਏਗੀ। ਸੋ ਉਸ ਦੇ ਬਾਵਜੂਦ ਵੀ ਅੱਜ ਥੀਏਟਰ ਦੇ ਵਿੱਚ ਫਿਲਮ ਲੱਗੀ ਹੈ। ਅਸੀਂ ਇਹ ਫਿਲਮ ਨੂੰ ਬੰਦ ਕਰਾਉਣ ਲਈ ਪਹੁੰਚੇ ਹਾਂ ਤੇ ਪੂਰੇ ਪੰਜਾਬ ਭਰ ਦੇ ਵਿੱਚ ਵਿਰੋਧ ਹੋਏਗਾ ਤੇ ਪੂਰੇ ਇੰਡੀਆ ਦੇ ਵਿੱਚ ਵਿਰੋਧ ਹੋਏਗਾ। ਜਲ- ਜਲਦ ਤੋਂ ਜਲਦ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਕਿ ਇਹ ਫਿਲਮਾਂ ਨੂੰ ਜਲਦ ਤੋਂ ਜਲਦ ਬੰਦ ਕੀਤਾ ਜਾਵੇ ਤੇ ਛੇਤੀ ਛੇਤੀ ਅਸੀਂ ਪ੍ਰਸ਼ਾਸਨ ਨਾਲ ਗੱਲ ਵੀ ਕਰਨ ਜਾ ਰਹੇ ਹਾਂ ਅੰਦਰ ਤੇ ਅ, ਦਸਾਂ ਮਿੰਟਾਂ ਦੇ ਅੰਦਰ ਅੰਦਰ ਤੁਹਾਡੀ ਹਾਜ਼ਰੀ ਦੇ ਵਿੱਚ ਹੀ ਫਿਲਮ ਬੰਦ ਕਰਾਵਾਂਗੇ।
ਫਿਲਮ ਚੱਲ ਰਹੀ ਹੈ ਜੀ ਇਸ ਟਾਈਮ ਕਿ ਨਹੀਂ ਚੱਲ ਰਹੀ?
ਫਿਲਮ ਇਸ ਟਾਈਮ ਅਸੀਂ ਅੰਦਰ ਜਾ ਕੇ ਨਹੀਂ ਦੇਖਿਆ ਹੈਗਾ, ਪਰ ਅਸੀਂ ਉਹਨਾਂ ਨੂੰ ਪ੍ਰਸ਼ਾਸਨ ਨੂੰ, ਮੈਨੇਜਰ ਨੂੰ ਬੁਲਾਇਆ, ਉਹ ਕਹਿ ਰਹੇ ਨੇ ਦਸ ਮਿੰਟ ਦੇ ਵਿੱਚ ਵਿੱਚ ਇੱਥੇ ਪਹੁੰਚਦੇ ਹਾਂ ਤੇ ਅਸੀਂ ਅਗਰ ਫਿਲਮ ਚੱਲ ਰਹੀ ਹੈ ਤਾਂ ਬੰਦ ਕਰਵਾ ਕੇ ਜਾਵਾਂਗੇ ਬਿਲਕੁਲ।
ਇੱਧਰ।
ਮੇਰਾ ਨਾਮ ਮੰਨੂ ਬੁੱਟਰ, ਭਾਰਤੀ ਕਿਸਾਨ ਮੰਚ ਏਕਤਾ ਸ਼ਾਦੀਪੁਰ ਯੂਥ ਪ੍ਰਧਾਨ ਪੰਜਾਬ ਜੀ।
ਅੱਜ ਜਿਹੜੀ ਆ ਫਿਲਮ ਦੀ ਰੋਕ ਤੁਸੀਂ ਰਿਲੀਜ਼ਿੰਗ ਰੋਕਣ ਆਏ ਹੋ, ਕਿਸ ਕਾਰਨ?
ਇਹ ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਇਹ ਜਿਹੜੇ ਆਪਣੇ ਸਟਾਰ ਨੇ ਫਿਲਮਾਂ ਦੇ, ਅਕਸ਼ੇ ਕੁਮਾਰ ਹੋ ਗਿਆ, ਅਜੇ ਦੇਵਗਨ ਹੋ ਗਿਆ, ਸਨੀ ਦਿਓਲ ਹੋ ਗਿਆ, ਸੁਨੀਲ ਸ਼ੈਟੀ ਹੋ ਗਿਆ, ਇਹ ਸਾਰੇ ਆਪਣੇ ਕਿਸਾਨਾਂ ਦੇ ਵਿਰੁੱਧ ਚੱਲਦੇ ਨੇ, ਕਿਸਾਨਾਂ ਦੇ ਉਲਟ ਚੱਲਦੇ ਨੇ। ਇਹ ਮੋਦੀ ਭਗਤ ਨੇ, ਇਹ ਕਿਸਾਨਾਂ ਦੇ ਉਲਟ ਚੱਲਦੇ ਨੇ ਵੀ ਕਿਸਾਨਾਂ ਦਾ ਸਾਥ ਨਹੀਂ ਦਿੰਦੇ, ਵੀ ਕਿਸਾਨਾਂ ਨੂੰ ਕਹਿੰਦੇ ਇਹ ਤੇ ਬਸ ਅੱਤਵਾਦੀ ਏ ਜਾਂ ਕੁਛ ਨਗਰਵਾਸੀ ਏ ਵੀ ਉੱਥੇ ਦਿੱਲੀ ਬਾਰਡਰਾਂ 'ਤੇ ਬੈਠੇ ਨੇ, ਇਹ ਅਸਲੀ ਕਿਸਾਨ ਨਹੀਂ ਹੈਗੇ। ਅਸੀਂ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਜੇ ਅਸਲੀ ਕਿਸਾਨ ਨਹੀਂ ਹੈਗੇ, ਤੁਸੀਂ ਇੱਥੇ ਆ ਕੇ ਦੇਖੋ, ਜਿਹੜੇ ਖੇਤਾਂ 'ਚੋਂ ਸਾਰੇ ਕੰਮਕਾਰ ਛੱਡ ਕੇ ਦਿੱਲੀ ਦੇ ਬਾਰਡਰਾਂ 'ਤੇ ਬੈਠੇ ਨੇ ਅਤੇ ਇਹ ਉੱਥੇ ਫਾਈਵ ਸਟਾਰਾਂ ਹੋਟਲਾਂ 'ਚ ਬੈਠੇ ਜਾਂ ਉਹ ਆਪਣੇ ਘਰਾਂ 'ਚ ਬੈਠੇ ਟਵੀਟ ਕਰ ਦਿੰਦੇ ਨੇ, ਇਹ ਕਿਸਾਨ ਨਹੀਂ ਹੈਗੇ। ਇਹਨਾਂ ਦੀਆਂ ਫਿਲਮਾਂ ਅਸੀਂ ਉਨਾ ਚਿਰ ਨਹੀਂ ਚੱਲਣ ਦੇਣ ਦੇਵਾਂਗੇ ਜਿੰਨਾ ਚਿਰ ਇਹ ਕਿਸਾਨਾਂ ਦਾ ਸਾਥ ਨਹੀਂ ਦੇਣਗੇ, ਕਿਸਾਨਾਂ ਦੇ ਹੱਕ 'ਚ ਨਹੀਂ ਬੋਲਣਗੇ, ਟਵੀਟ ਕਰਕੇ ਕਿਸਾਨਾਂ ਦੇ ਹੱਕ 'ਚ ਮੋਦੀ ਤੱਕ ਕੰਨਾਂ ਦੀ ਆਵਾਜ਼ ਤੱਕ ਨਹੀਂ ਪਹੁੰਚਾਉਣਗੇ ਵੀ ਕਿਸਾਨ ਜਿਹੜੇ ਸੜਕਾਂ 'ਤੇ ਬੈਠੇ ਨੇ, ਇੱਕ ਸਾਲ ਹੋ ਚੱਲਿਆ ਪੂਰਾ ਉਹਨਾਂ ਨੂੰ ਦਿੱਲੀ ਦੇ ਬਰੂਹਾਂ 'ਤੇ ਬੈਠਿਆਂ ਨੂੰ, ਪਰ ਉਹਨਾਂ ਦੇ ਮੋਦੀ ਦੀ ਸ ਮੋਦੀ ਦੇ।
ਕੰਨ 'ਚ ਅਜੇ ਤੱਕ ਕੋਈ ਜੂੰ ਨਹੀਂ ਸਰਕੀ ਵੀ ਕਿਸਾਨਾਂ ਦੀ ਆਵਾਜ਼ ਉਹਨੇ ਉਹਨੇ ਸੁਣੀ ਹੋਵੇ। ਅਤੇ ਅਸੀਂ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ, ਜੇ ਤੁਸੀਂ ਮੋਦੀ ਦੇ ਭਗਤ ਐਵੇਂ ਬਣੇ ਰਹੋਗੇ, ਜਿੰਨੀਆਂ ਵੀ ਤੁਹਾਡੀਆਂ ਫਿਲਮਾਂ ਪੰਜਾਬ ਦੇ ਵਿੱਚ ਲੱਗਣਗੀਆਂ, ਅਸੀਂ ਐਵੇਂ ਹੀ ਵਿਰੋਧ ਕਰਦੇ ਰਹਾਂਗੇ, ਚਾਹੇ ਤੁਸੀਂ ਮਹੀਨੇ ਤੱਕ ਲਾਓ, ਚਾਹੇ ਦੋ ਸਾਲ ਤੱਕ ਲਾਓ, ਚਾਹੇ ਸਾਲ ਤੱਕ ਲਾਓ, ਪਰ ਜੇ ਤੁਸੀਂ ਕਿਸਾਨਾਂ ਦੇ ਹੱਕ 'ਚ, ਕਿਸਾਨਾਂ ਦੇ ਝੰਡੇ ਥੱਲੇ ਆ ਕੇ ਕਿਸਾਨਾਂ ਦੇ ਹੱਕ 'ਚ ਬੋਲੋਗੇ, ਫਿਰ ਤੁਹਾਡੀਆਂ ਫਿਲਮਾਂ ਪੰਜਾਬ 'ਚ ਚੱਲ ਸਕਦੀਆਂ। ਕੋਈ ਪਹਿਲੋਂ ਵੀ ਐਕਟਰ ਹੈਗੇ ਸੀ ਜਿਹੜੇ ਕਿਸਾਨਾਂ ਦੇ ਉਲਟ ਚੱਲਦੇ ਸੀ, ਪਰ ਉਹ ਕਿਸਾਨੀ ਹੱਕ 'ਚ ਆ ਕੇ ਨਾ ਕਿਸਾਨਾਂ ਦੇ ਨਾਲ ਖੜ੍ਹੇ ਨੇ ਅਤੇ ਕਿਸਾਨਾਂ ਨੇ ਚਲੋ ਉਹਨਾਂ ਦੀਆਂ ਫਿਲਮਾਂ ਵੀ ਚੱਲਣ ਦਿੱਤੀਆਂ। ਬਾਕੀ ਮੈਂ ਪ੍ਰਸ਼ਾਸਨ ਨੂੰ ਬੇਨਤੀ ਇਹ ਕਰਦਾ ਵੀ ਆਪਣੇ ਜਿੰਨੇ ਵੀ ਪੰਜਾਬ 'ਚ ਪ੍ਰਸ਼ਾਸਨ, ਸਭ ਨੂੰ ਪਤਾ ਹੀ ਆ ਵੀ ਕਿਸਾਨਾਂ ਦੇ ਵਿਰੋਧੀ ਨੇ ਜਿਹੜੇ ਐਕਟਰ ਜਿਨ੍ਹਾਂ ਦੀਆਂ ਫਿਲਮਾਂ ਲੱਗੀਆਂ, ਅਤੇ ਅਸੀਂ ਇਹਨਾਂ ਨੂੰ ਰਿਕੁਐਸਟ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਇਹਨਾਂ ਦੀਆਂ ਕੋਈ ਵੀ ਫਿਲਮ ਆਉਂਦੀ ਆ ਅਤੇ ਇਹਨਾਂ ਦੀ ਫਿਲਮ ਪੰਜਾਬ ਦੇ ਵਿੱਚ ਕਿਸੇ ਵੀ ਥੀਏਟਰ ਵਿੱਚ ਨਾ ਲਾਇਆ ਕਰੋ। ਤੁਹਾਡਾ ਬਹੁਤ ਧੰਨਵਾਦ ਹੋਇਆ ਹੋਊਗਾ। ਜੇ ਤੁਸੀਂ ਫਿਲਮਾਂ ਇਹਨਾਂ ਦੀਆਂ ਐਵੇਂ ਲਾਓਗੇ ਤਾਂ ਸਾਨੂੰ ਮਜਬੂਰ ਹੋ ਕੇ ਅਤੇ ਸਾਨੂੰ ਐਵੇਂ ਥੀਏਟਰਾਂ ਅੱਗੇ ਧਰਨਾ ਦੇਣਾ ਪਊਗਾ।